ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਕਰਦੀ ਹਾਂ ਜੀ ਮੈਂ ਦਿਲੋਂ ਕਿ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਅੱਜ ਅਸੀਂ ਕੱਟ ਰਹੇ ਹਾਂ ਭਾਈ ਸੂਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਗਰਮੀ ਦਾ ਕਰਕੇ ਇੱਥੇ ਕੋਈ ਪੱਖਾ ਵਗੈਰਾ ਵੀ ਹੈ ਨਹੀਂਗਾ। ਇੱਥੇ ਨਾ ਚਿੜੀ ਨੇ ਆਪਣੇ ਬੱਚੇ ਕੱਢ ਰੱਖੇ ਆ ਤੇ ਇਸ ਕਰਕੇ ਭਾਈ ਇੱਥੇ ਖੜਨ ਨੂੰ ਦਿਲ ਨਹੀਂ ਕਰਦਾ, ਗਰਮ ਲੋ ਚੱਲਦੀ ਬਹੁਤ ਜ਼ਿਆਦਾ। ਤੇ ਅੱਜ ਮੈਂ ਕਿਹਾ ਚਲੋ ਸੂਟ ਕੱਟ ਹੀ ਲਈਏ ਹਨਾ। ਤੇ ਸਵੇਰ ਮੈਂ ਇੱਥੇ ਦੁਕਾਨ 'ਚ ਪੋਚਾ ਵਗੈਰਾ ਲਾਇਆ ਸੀ, ਇਧਰੋਂ ਸਿੱਧੀ ਆਉਂਦੀ ਹੈ ਦਰਸ਼ਕੋ ਹਵਾ ਤੇ ਉਹਦੇ ਨਾਲ ਬਹੁਤ ਜ਼ਿਆਦਾ ਡਸਟ ਹੀ ਡਸਟ ਆ ਜਾਂਦੀ ਆ।
ਤੁਸੀਂ ਤਾਂ ਕਹਿੰਦੇ ਸੀ ਮੈਨੂੰ ਪਸੰਦ ਹੀ ਨਹੀਂ।
ਕਮੈਂਟ ਕਰਕੇ ਦੱਸਿਓ ਕਿ ਮੇਰੇ ਤੇ ਕਿੱਦਾਂ ਦਾ ਲੱਗੂਗਾ ਮੋਰਨੀਆਂ ਵਾਲਾ ਸੂਟ। 1, 2, 3, 1, 4, 5। ਇਹ ਪੰਜ ਸੂਟ ਹੈ ਦਰਸ਼ਕੋ, ਪੰਜ ਸੂਟਾਂ ਦੀ ਕਟਾਈ ਕਰਨੀ ਆਪਾਂ। ਅੱਜ ਅਸੀਂ ਪਿੰਡ 'ਚ ਗਏ ਸੀ ਤੇ ਸਾਡਾ ਭਾਈ ਰੀਲਾਂ ਰੂਲਾਂ ਵੱਲ ਧਿਆਨ ਨਹੀਂ ਗਿਆ। ਤੇ ਵੇਖਦੇ ਆ ਰੀਲਾਂ ਰੂਲਾਂ ਕਿਹਦੇ ਹੱਥ ਮੰਗਵਾਈਏ। ਹਾਂ।
ਕੈਂਚੀ।
ਵੱਡੀ?
ਹਾਂ।
ਇੱਥੇ ਹੀ ਹੋਣੀ ਆ ਪੁੱਤ, ਪ੍ਰੈਸ ਲਾ ਲਾ।
ਆ ਉਰਦੇ ਆ ਉਰਦੇ ਦੋ ਬਣਾ ਲਾ ਮੈਂ ਉਹ ਜਿੰਨੇ ਤੁਸੀਂ ਉਹ ਕਰੋਗੇ।
ਉਹ ਡੱਬੀ ਕਿੱਥੇ, ਡੱਬੀ?
ਡੱਬੀ ਤਾਂ ਮੇਰੇ ਕੋਲ।
ਦੇਖੋ ਗਾਇਜ਼, ਆ ਨਾ ਹੈਗੇ ਆ ਬੱਚਿਆਂ ਦੇ ਤੌਲੀਏ, ਟਾਵਲ ਹੈ ਗਰਮ ਵਾਲੇ ਤੇ ਦੂਰੀ ਦੂਰੀ ਲੇਅਰ ਲੱਗੀ। ਤੇ ਇਹਨਾਂ ਦੀਆਂ ਨਾ ਦੇਖੀ ਨਾ ਗੁੜੀਆ ਨੇ ਉਹ ਬਣਾਈਆਂ ਹੈਗੀਆਂ, ਕੀ ਬਣਾਈਆਂ?
ਗੱਦੀਆਂ।
ਗੱਦੀਆਂ, ਗੱਦੀ ਬਣਾਤੀ ਗਾਇਜ਼, ਬੜੀ ਪਿਆਰੀ ਜੀ ਗੱਦੀ। ਤੇ ਵੈਸੇ ਤਾਂ ਸਰਾਣੇ ਬੜੇ ਸੋਹਣੇ ਬਣ ਜਾਣ ਦੇਖੋ, ਤੇ ਪਰ ਇਹ ਕਹਿੰਦੀ ਮੰਮੀ ਆਪਾਂ ਗੱਦੀਆਂ ਬਣਾਉਣੇ, ਕਿਉਂਕਿ ਮੇਰੇ ਕੁਰਸੀਆਂ ਤੇ ਲਾਉਣ ਵਾਸਤੇ ਗੱਦੀਆਂ ਪੇਟੀ ਦੇ ਵਿੱਚ ਪਈਆਂ, ਮੈਂ ਕੱਢੀਆਂ ਨਹੀਂ ਆ। ਰੋਟੀ ਦੇ ਦੇ ਬਿੱਟੂ ਨੂੰ।
ਡੈਡੀ।
ਕੱਲਾ ਹੀ ਖਾਈ ਜਾਂਦਾ ਕੋਲੇ ਬੈਠਾ, ਤਾਂ ਹੀ ਉਹ ਕਹੀ ਜਾਂਦਾ ਰੋਟੀ ਰੋਟੀ।
ਰੀਲ ਹੀ ਫੜ ਲਈ। ਹਾਂ, ਬਿੱਟੂ ਬੜੀ ਸ਼ਾਨ ਲੈਂਦਾ ਇੱਕ।
ਸੁਣ ਲਿਆ ਕਰੋ ਨੀ ਗਰੀਬ ਦੀ।
ਹੈਂ?
ਮੈਂ ਕਿਹਾ ਸੁਣ ਲਿਆ ਕਰੋ ਵਿਚਾਰੇ ਗਰੀਬ ਦੀ ਵੀ।
ਗਰੀਬ ਦੀ ਸੁਣਦੇ, ਸ਼ਾਨ ਹੀ ਲੈ ਲੈਂਦਾ ਗਰੀਬ ਦੀ।
ਅੱਛਾ। ਹੈਂ? ਹਾਂ।
ਡੈਡੀ ਹੈ ਹੀ ਨਹੀਂ ਇੱਥੇ।
ਅੰਦਰ ਹੈ ਨਹੀਂ ਕਿ?
ਹੈਂ?
ਅੰਦਰ ਹੈ ਨਹੀਂ ਕਿ ਡੈਡੀ ਤੇਰਾ?
ਹਾਂ।
ਜੇ ਆਪਾਂ ਫੁੱਲ ਜਿਹੜੀ ਲੌਂਗ ਵੀਡੀਓ ਹੈ ਸੂਟ ਕੱਟਦਿਆਂ ਦੀ, ਪ੍ਰੈਸ ਕਿੰਨੇ ਵਾਰੀ ਕਰਨਾ ਪੈਂਦਾ, ਜੇ ਫੁੱਲ ਵੱਡੀ ਵੀਡੀਓ ਪਾ ਦਈਏ ਦਰਸ਼ਕੋ, ਕਾਫੀ ਜ਼ਿਆਦਾ ਕਮੈਂਟਾਂ ਦੀ ਹੋ ਜਾਂਦੀ ਹੈ। ਤੇ ਪੈਸੇ ਫੇਰ ਵੀ ਕਹਿਣਗੀਆਂ 10 ਘੱਟ ਕਰ ਲਓ, 20 ਘੱਟ ਕਰ ਲਓ, ਹਨਾ। ਤੇ ਤੁਹਾਨੂੰ ਪਤਾ ਹੀ ਹੈ। ਪਹਿਲਾਂ ਇਹਦੇ ਇੰਨੇ ਇੰਨੇ ਵਲ ਹੁੰਦੇ ਆ ਕੱਪੜਿਆਂ ਦੇ ਵਿੱਚ, ਕਿਉਂਕਿ ਪੇਟੀਆਂ ਦੇ ਵਿੱਚ ਪਏ ਹੁੰਦੇ ਆ ਕੱਪੜੇ, ਇਹਨਾਂ 'ਚ ਵਲ ਬਹੁਤ ਜ਼ਿਆਦਾ ਹੁੰਦੇ ਆ। ਪਹਿਲਾਂ ਨਾ ਸੋਹਣਾ ਪ੍ਰੈਸ ਕਰਨੇ ਪੈਂਦੇ ਆ, ਫੇਰ ਜਾ ਕੇ ਕੋਈ ਇਹਦੀ ਕਟਾਈ ਕਰਨੀ ਪੈਂਦੀ ਹੈ। ਤੇ ਫੇਰ ਵੀ ਅਗਲੇ ਦੀ ਮਿਹਨਤ ਨਹੀਂ ਵੇਖਦੀਆਂ। ਪ੍ਰੀਤ, ਓਏ ਪ੍ਰੀਤ, ਉਧਰ ਰੋਟੀ ਖਾਈ ਜਾਂਦੀ ਪਰਲੇ ਕਮਰੇ 'ਚ। ਕੀ ਕਰਕੇ ਆਇਆ?
ਬੀਜ ਕੱਢ ਕੇ।
ਅੱਛਾ।
ਆ ਕਿਵੇਂ ਕੱਪੜਾ ਹੈ?
ਇਹ ਕੱਪੜਾ ਜਿਹਾ ਲੈ ਲਾ, ਹੁਣ ਨਵੇਂ ਤੋਂ ਨਵਾਂ ਕੱਪੜਾ ਨਾ ਲੱਭਿਆ ਕਰੂਗੀ। ਬਾਹਰ ਪਈ ਹੈ ਇੱਕ ਚਾਦਰ ਜੀ, ਉਹ ਚ ਪਾ ਲਓ।
ਆ ਵੇਖ ਇੱਧਰ ਵੇਖ ਲਓ ਕੱਪੜਾ।
ਜਿਹਦਾ ਜੇ ਦਿਲ ਕਰੇ ਉਦੋਂ ਚੀਜ਼ ਲੈ ਜਾਂਦੇ ਚੱਕ ਕੇ ਮੇਰੀ ਦੁਕਾਨ ਤੋਂ।
ਸਾਰਾ ਪਾੜ ਬਣਾ।
ਹਾਂਜੀ ਗਾਈਜ਼, ਸੂਟ ਆਪਾਂ ਕੱਟ ਲਿਆ, ਬਸ ਥੋੜਾ ਇੱਕ ਸਲਵਾਰ ਦੇ ਬਾਲੇ ਰਹਿੰਦੇ ਆ, ਸੌਰੀ ਕਲੀਆਂ ਰਹਿੰਦੀਆਂ ਸੀਗੀਆਂ ਕੱਟਣ ਵਾਲੀਆਂ। ਤੇ ਤੁਹਾਨੂੰ ਪਤਾ ਵੀ ਦੁਕਾਨਦਾਰੀ ਦਾ ਕੰਮ ਹੈ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਓਏ ਆ ਮੰਮੀ ਨੂੰ ਗਲੀ ਬਾਹਰ ਕੋਈ ਬੁਲਾਈ ਜਾਂਦਾ।
ਤੇ ਸੂਟ ਮੈਂ ਰੱਖ ਲਏ ਸੀਗੇ 6 ਅੱਜ ਕੱਟਣ ਵਾਲੇ। ਤੇ ਇੱਕ ਵਾਰੀ ਕੋਈ ਭਾਈ ਸਾਨੂੰ ਬਾਹਰ ਗੇਟ ਤੇ ਬੋਲ ਮਾਰੀ ਜਾਂਦਾ, ਉੱਥੇ ਜਾ ਕੇ ਆਉਣੀ ਆ ਕੌਣ ਆਇਆ।
ਮੈਂ ਚੱਕ ਦਿੰਦੀ ਹਾਂ ਪੁੱਠਾ। ਇਹਨਾਂ ਨੇ ਛੱਡਣੀ ਵੀ ਨੀ ਟੂਟੀ ਹੁਣ। ਲੈ ਦੋ ਭਰਤੀਆਂ, ਇੱਕੋ ਹੀ ਰਹਿ ਗਈ ਬਸ। ਮੰਮੀ, ਤੁਸੀਂ ਦਰਸ਼ਕਾਂ ਨੂੰ ਆਪਣੀ ਖੁਸ਼ਖਬਰੀ ਦੀ ਗੱਲ ਨਹੀਂ ਦੱਸੀ।
ਅੱਛਾ ਹਾਂਜੀ, ਬੇਟੀ ਕਹਿ ਰਹੀ ਹੈ ਕਿ ਤੁਸੀਂ ਦਰਸ਼ਕਾਂ ਦੇ ਨਾਲ ਆਪਣੀ ਖੁਸ਼ਖਬਰੀ ਸਾਂਝੀ ਨਹੀਂ ਕੀਤੀ।
ਪਹਿਲਾਂ ਤਾਂ ਜੀ ਤੁਹਾਡੇ ਸਾਰਿਆਂ ਦਾ ਧੰਨਵਾਦ।
ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ, ਦਿਲੋਂ ਧੰਨਵਾਦ ਕਰਦੀ ਆ। ਤੇ ਅੱਗੇ ਖੁਸ਼ੀ ਦੀ ਗੱਲ ਆਪਾਂ ਬੇਟੀ ਦੇ ਮੁਖੋਂ ਸੁਣਦੇ ਆ ਕੀ ਕਹਿੰਦੀ ਆ।
ਜੋ ਤੁਸੀਂ ਸਾਨੂੰ ਇੰਨੀ ਸਪੋਰਟ ਕਰੀ ਜੋ ਤੁਸੀਂ ਮਤਲਬ ਤੁਹਾਡੀ ਅਗਰ ਤੁਹਾਡੀ ਸਪੋਰਟ ਸੀਗੀ ਤਾਂ ਸਾਡਾ ਅੱਜ ਜੀ ਚੈਨਲ ਮੋਨੋਟਾਈਜ਼ ਹੋ ਗਿਆ ਹੈ।
ਜੀ, ਹਾਂਜੀ, ਉਸ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਕਰਦੇ ਹਾਂ ਅਸੀਂ। ਤੇ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਆਉਂਦੇ ਰਵਾਂਗੇ ਜੀ ਇਸੇ ਤਰ੍ਹਾਂ ਹੀ। ਸਾਡੇ ਲਈ ਅੱਜ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਤੇ ਜਿਹੜੇ ਸਾਡੇ ਭਾਈ ਕੋਈ ਟੀਮ ਮੈਂਬਰ ਸੀਗੇ, ਉਹਨਾਂ ਨੇ ਫੋਨ ਕਾਲਸ ਆਏ ਉਹਨਾਂ ਦੇ ਵੀ ਭਾਈ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ, ਵਧਾਈ ਵਧਾਈ, ਹਨਾ। ਤੇ ਦਰਸ਼ਕੋ, ਤੁਸੀਂ ਵੀ ਸਾਨੂੰ ਭਾਈ ਵਧਾਈ ਦਿਓ, ਇਹ ਤੁਹਾਡੇ ਕਰਕੇ ਸਭ ਹੋਇਆ ਜੀ। ਅਗਰ ਤੁਹਾਡੀ ਸਪੋਰਟ ਸੀ ਤਾਂ ਅਸੀਂ ਅੱਜ ਇੱਥੋਂ ਤੱਕ ਹੋ ਗਏ ਆ, ਤੇ ਨਹੀਂ ਤਾਂ ਅਦਰਵਾਈਜ਼ ਮੁਸ਼ਕਲ ਸੀਗਾ, ਕਿਉਂਕਿ ਲੋਕਾਂ ਦੀਆਂ ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਸੁਣੀਆਂ, ਬਹੁਤ ਲੋਕਾਂ ਨੇ ਗੱਲਾਂ ਬਾਤਾਂ ਸੁਣਾਈਆਂ ਤੇ ਅਸੀਂ ਸੁਣੀਆਂ ਵੀ, ਐਸੀ ਗੱਲ ਨਹੀਂ ਆ। ਤੇ
ਬਹੁਤ ਲੋਕੀ ਤਾਂ ਮੇਰੇ ਫਾਦਰ ਨੂੰ ਐਂ ਕਹਿ ਦਿੰਦੇ ਸੀਗੇ ਬਈ ਹੁਣ ਤੁਹਾਨੂੰ ਕਮਾਈ ਕਰਨ ਦੀ ਕੋਈ ਲੋੜ ਹੀ ਨਹੀਂਗੀ, ਵੀ ਤੁਹਾਡੇ ਘਰੇ ਵੀ ਵੀਡੀਓ ਜ਼ਰੀਏ ਪੈਸੇ ਆ ਜਾਂਦੇ ਹੋਣੇ ਆ।
ਹਾਂਜੀ, ਤੇ ਇਹ ਜਿਹਾ ਆਪਣੇ ਕੋਈ ਸਿਸਟਮ ਨਹੀਂ ਸੀਗਾ, ਹਜੇ ਆਪਣਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਸੀਗਾ ਤੇ ਹੁਣ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਤੇ ਹੁਣ ਆਪਾਂ ਕੁਛ ਨਾ ਕੁਛ ਹੈ ਨਾ ਜੀ ਕਿਸੇ ਨੂੰ ਬਣ ਕੇ ਵਿਖਾਵਾਂਗੇ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਲੋਕ ਕਹਿੰਦੇ ਸੀ ਵੀ ਇਹ ਤਾਂ ਵੀਡੀਓ ਬਣਾਉਂਦੇ। ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਕਿ ਤੁਸੀਂ ਸਾਨੂੰ ਸਪੋਰਟ ਕੀਤੀ ਆ ਤੇ ਅੱਜ ਅਸੀਂ ਇੱਥੋਂ ਤੱਕ ਆਏ ਆ। ਬਾਕੀ ਤੁਹਾਨੂੰ ਪਤਾ ਹੈ ਵੀ ਇੱਧਰ ਦੇ ਇੱਧਰ ਆਸ-ਪਾਸ ਦੇ ਲੋਕ ਤਾਂ ਗੱਲਾਂ ਬਾਤਾਂ ਕਰਨ ਵਾਲੇ ਹੁੰਦੇ ਆ ਵੀ ਇਹ ਬਲੌਗ ਬਣਾਉਂਦੇ ਆ, ਉਹ ਕਰਦੇ ਆ, ਪਰ ਸਾਡੇ ਬਲੌਗ ਦੇ ਵਿੱਚ ਕੋਈ ਗਲਤ ਗੱਲ ਨਹੀਂ ਕਰੀ ਮੈਂ ਕਦੇ, ਤੇ ਕੋਈ ਆਪਾਂ ਕਦੇ ਕਿਸੇ ਨੂੰ, ਸਾਡੇ ਦਰਸ਼ਕਾਂ ਨੂੰ ਆਪਾਂ ਕਦੇ ਕੋਈ ਮਾੜਾ ਚੰਗਾ ਜਾਂ ਕਿਸੇ ਨੂੰ ਵੀ ਆਪਾਂ ਕਦੇ ਮਾੜਾ ਚੰਗਾ ਨਹੀਂ ਬੋਲੇ। ਤੇ ਕਿਸੇ ਨੂੰ ਹੱਕ ਨਹੀਂ ਹੁੰਦਾਗਾ ਹਨਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕਰਨ ਦਾ, ਚਾਹੇ ਉਸ ਵੀ ਅਗਲੇ ਨੂੰ ਤਾਨੇ ਮਿਹਣੇ ਮਾਰਨ ਦਾ। ਤੁਸੀਂ ਵੀ ਦਰਸ਼ਕੋ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਹੋਣਗੀਆਂ ਵੀ ਦੇਖਦੇ ਆ ਆਪਾਂ ਵੀ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਵੇਖਣ ਵਾਲੀਆਂ ਹੁੰਦੀਆਂ। ਮੇਰੀ ਹਰ ਇੱਕ ਵੀਡੀਓ ਦਰਸ਼ਕੋ ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਆ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੀ ਮੈਂ ਦਿਲੋਂ। ਤੇ ਠੀਕ ਹੈ ਦਰਸ਼ਕੋ, ਜੇ ਅਗਰ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਦਾ ਜਿਹੜਾ ਬਟਨ ਹੈ ਦੱਬਣਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਫਿਰ ਆਪਾਂ ਕੱਲ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।